ਪੰਜਾਬ ਸਰਕਾਰ ਮੁਰਦਾਬਾਦ! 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 ਡਰਾਇੰਗ ਯੂਨੀਅਨ ਜਿੰਦਾਬਾਦ! ਡਰਾਇੰਗ ਮਾਸਟਰ ਯੂਨੀਅਨ ਜਿੰਦਾਬਾਦ! ਡਰਾਇੰਗ ਮਾਸਟਰ ਯੂਨੀਅਨ ਜਿੰਦਾਬਾਦ! ਪੀਟੈਟ ਪਾਸ ਯੂਨੀਅਨ ਜਿੰਦਾਬਾਦ!
ਹੁਣ ਸੰਘਰਸ਼ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜਾ ਆਪਾਂ ਨੇ ਇਹ ਬੀੜਾ ਚੁੱਕਿਆ ਹੈਗਾ, ਠੀਕ ਹੈ, ਇਹ ਆਪਾਂ ਨੇ 10th diploma PTET ਪਾਸ, ਠੀਕ ਹੈ, ਆਰਟ ਐਂਡ ਕਰਾਫਟ the diploma ਤੇ ਪੀਟੈਟ ਪਾਸ, ਇਹਦੇ ਲਈ ਆਪਾਂ ਨੇ ਇਹ ਸੰਘਰਸ਼ ਲੜਨਾ ਹੈ। ਕੋਈ ਆਪਾਂ ਨੇ ਅਦਰ ਕੁਆਲੀਫਿਕੇਸ਼ਨ ਨਹੀਂ ਲੱਗਣ ਦੇਣੀ ਇਹਦੇ ਤੇ, ਠੀਕ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਲਦ ਹੀ ਐਸੇ ਹਫਤੇ ਦੇ ਵਿੱਚ ਵਿੱਚ ਇੱਕ ਵੱਡਾ ਪਲਾਨ ਕਰਦੇ ਹਾਂ, ਜਿਹਦੇ ਵਿੱਚ ਕਿ ਆਪਾਂ ਨੇ ਗੰਭੀਰਪੁਰ ਵਿਖੇ ਇੱਕ ਵੱਡਾ ਪਲਾਨ ਕਰਕੇ ਮਰਨ ਵਰਤ ਸ਼ੁਰੂ ਕਰਨਾ ਹੈ। ਸਰਕਾਰ ਨੇ ਬਹੁਤ ਲੰਮੇ ਸਮੇਂ ਤੋਂ ਆਪਾਂ ਨੂੰ ਲਮਕਾ ਰੱਖਿਆ, ਠੀਕ ਹੈ। ਕੋਈ ਆਪਾਂ ਨੂੰ ਮੀਟਿੰਗ ਦਿੱਤੀ ਸੀ, ਉਹਦੀ ਕੋਈ ਵੀ ਹਜੇ ਤੱਕ ਰਿਪੋਰਟ ਨਹੀਂ ਆਪਾਂ ਨੂੰ ਸੈਂਡ ਕਰੀ। ਤਾਂ ਇਸ ਕਰਕੇ ਆਪਾਂ ਨੇ ਫੈਸਲਾ ਲਿਆ, ਜ਼ਿਲ੍ਹੇ ਦੇ ਸਾਰੇ ਮਤਲਬ ਕਿ ਅਧਿਕਾਰੀਆਂ ਦੇ ਨਾਲ, ਆਪਾਂ ਪ੍ਰਧਾਨਾਂ ਦੇ ਨਾਲ ਗੱਲਬਾਤ ਕਰਕੇ ਅੱਜ ਬਟਾਲਾ ਦੇ ਵਿੱਚ ਜਿਹੜੀ ਆਪਾਂ ਮੀਟਿੰਗ ਰੱਖੀ, ਇਹਦੇ ਵਿੱਚ ਕਲੀਅਰ ਕੀਤਾ ਹੈਗਾ ਵੀ ਆਪਾਂ ਧਰਨਾ ਮਰਨ ਵਰਤ ਸ਼ੁਰੂ ਕਰਨਾ ਹੈ ਗੰਭੀਰਪੁਰ ਵਿਖੇ, ਠੀਕ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਹੱਲ ਕਰਵਾ ਕੇ ਹੀ ਉੱਥੋਂ ਉੱਠਣਾ, ਅਦਰਵਾਈਜ਼ ਆਪਾਂ ਉੱਠਣਾ ਨਹੀਂ ਹੈਗਾ ਇਸ ਚੀਜ਼ ਦੇ ਵਿੱਚ, ਠੀਕ ਹੈ। ਸਰਕਾਰ ਨੂੰ ਇਹ ਸਾਡੀ ਮੰਗ ਹੈ ਕਿ 250 ਪੋਸਟਾਂ ਨੂੰ ਜਲਦੀ ਰੱਦ ਕਰਕੇ ਨਵਾਂ ਭਰਤੀ ਦਾ ਨੋਟੀਫਿਕੇਸ਼ਨ ਦੇਵੇ ਤੇ ਉਹ ਨੋਟੀਫਿਕੇਸ਼ਨ 10th diploma ਤੇ ਪੀਟੈਟ ਪਾਸ ਦੇ ਆਧਾਰ ਤੇ ਹੀ ਹੋਵੇ, ਠੀਕ ਹੈ ਜੀ। ਸਾਰੇ ਸਹਿਮਤ ਨੇ ਇਸ ਗੱਲ ਦੇ ਨਾਲ? ਤੇ ਸਾਰਿਆਂ ਨੇ ਸਮੇਂ ਸਿਰ ਆਪਦੇ ਨਾਲ ਨਾਲ ਸਾਥੀ ਲੈ ਕੇ ਪਹੁੰਚਣਾਗਾ ਤੇ ਆਪਾਂ, ਠੀਕ ਹੈ, 4 ਤਰੀਕ ਦੇ ਵਿੱਚ ਗੰਭੀਰਪੁਰ ਵਿਖੇ ਵੀ ਮਰਨ ਵਰਤ ਤੇ ਬੈਠਣਾ ਹੈ। ਤਾਂ ਇਸ ਚੀਜ਼ ਦਾ ਆਪਾਂ ਮਤਲਬ ਕਿ ਸਾਰੇ ਜ਼ਿਲ੍ਹੇ ਵਾਈਜ਼ ਪ੍ਰਧਾਨਾਂ ਨੂੰ ਇਨਫੋਰਮ ਕਰਤਾ, ਠੀਕ ਹੈ ਜੀ। 5000 ਪੋਸਟ ਕੱਢਣ ਲਈ ਸਰਕਾਰ ਨੂੰ ਕਿਹਾ ਹੈ ਤੇ 10 ਸਾਲ ਦੀ ਘੱਟੋ ਘੱਟ ਉਮਰ ਛੋਟ ਦਿੱਤੀ ਜਾਵੇ, ਜਦੋਂ ਕਿ 12 ਸਾਲਾਂ ਤੋਂ ਕੋਈ ਪੋਸਟ ਨਹੀਂ ਕੱਢੀ ਸਰਕਾਰ ਨੇ। ਇਹ 'ਚ ਬੱਚਿਆਂ ਦਾ ਕੋਈ ਕਸੂਰ ਨਹੀਂ ਹੈਗਾ। ਬੱਚਿਆਂ ਨੂੰ ਏਜ ਦੇ ਵਿੱਚ ਛੋਟ ਹੈ ਜਿਹੜੀ ਘੱਟੋ ਘੱਟ 10 ਸਾਲ ਦੀ ਦਿੱਤੀ ਜਾਵੇ, ਠੀਕ ਹੈ ਜੀ। ਵਿਸ਼ਾ ਬਚਾਉਣਾ ਆਪਣਾ ਹੱਕ ਹੈ, ਠੀਕ ਹੈ। ਜੇ ਆਪਾਂ ਵਿਸ਼ਾ ਬਚਾਵਾਂਗੇ ਤਾਂ ਹੀ ਆਪਾਂ ਮਤਲਬ ਕਿ ਆਪਦੀ ਜੌਬ ਸਿਕਿਉਰ ਕਰ ਸਕਦੇ ਹਾਂ, ਠੀਕ ਹੈ। ਇਸ ਕਰਕੇ ਸਿੱਧਾ ਆਪਾਂ ਮਤਲਬ ਕਿ ਸਰਕਾਰ ਨੂੰ ਇਹ ਗੱਲ ਕਹਿਤੀ ਹੈ ਵੀ ਜੇ ਸਾਡਾ ਜਲਦੀ ਤੋਂ ਜਲਦੀ 250 ਪੋਸਟਾਂ ਰੱਦ ਕਰਕੇ ਨਵੀਂ ਭਰਤੀ ਨਹੀਂ ਦਿੰਦੇ ਤਾਂ ਆਪਾਂ ਆਹ 4 ਤਰੀਕ ਨੂੰ ਮਰਨ ਵਰਤ ਤੇ ਗੰਭੀਰਪੁਰ ਵਿਖੇ ਬੈਠਣਾ, ਠੀਕ ਹੈ ਜੀ।
ਸਰ, ਆਪਣਾ ਸ਼ੁਭ ਨਾਮ ਕੀ ਜੀ?
ਮੇਰਾ ਨਾਮ ਰਕੇਸ਼ ਕੁਮਾਰ, ਬੇਰੁਜ਼ਗਾਰ ਆਰਟ ਐਂਡ ਕਰਾਫਟ ਪੀਟੈਟ ਪਾਸ ਯੂਨੀਅਨ ਪੰਜਾਬ ਸੰਘਰਸ਼ ਆਪਣੀ ਜਿਹੜੀ ਕਮੇਟੀ ਹੈ, ਇਹ ਬੇਰੁਜ਼ਗਾਰ ਆਰਟ ਐਂਡ ਕਰਾਫਟ ਟੀਚਰ ਨੇਗੇ ਪੀਟੈਟ ਪਾਸ ਵਾਲੇ।
ਇਹ ਅਸੀਂ ਮਤਲਬ ਕਿ ਅੱਜ ਬਟਾਲਾ ਦੇ ਵਿਖੇ ਆਪਣੀ ਇੱਕ ਮੀਟਿੰਗ ਕੀਤੀ ਹੈ। ਇਹਦੇ ਵਿੱਚ ਅਸੀਂ ਮਤਲਬ ਕਿ ਸਾਥੀਆਂ ਨੂੰ ਆਪਣੀਆਂ ਜੋ ਵੀ ਮੰਗਾਂ ਨੇਗੀਆਂ, ਉਹ ਸਾਰੀਆਂ ਆਪਸ 'ਚ ਡਿਸਕਸ ਕਰੀਆਂ ਨੇਗੀਆਂ ਤੇ ਅਗਲੀ ਜੋ ਸਾਡੀ ਰਣਨੀਤੀ ਹੈ, ਉਹ ਸਾਡੀ ਮਤਲਬ ਕਿ ਪੰਜਾਬ ਸਰਕਾਰ ਅਗਰ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਡੀ ਮੰਗ ਇਹ ਹੈ ਕਿ ਜਿਹੜੀਆਂ 250 ਪੋਸਟਾਂ ਮਤਲਬ ਕਿ ਬੈਕ ਚੱਲ ਰਹੀਆਂ ਨੇਗੀਆਂ, ਉਹਨਾਂ ਨੂੰ ਖਤਮ ਕਰਕੇ ਨਵੀਆਂ ਪੋਸਟਾਂ ਸਾਡੀਆਂ ਕੱਢੀਆਂ ਜਾਣ। ਤੇ ਉਹਦੇ ਵਿੱਚ ਅਗਰ ਸਰਕਾਰ ਲੇਟ ਕਰਦੀ ਹੈ ਕੁਛ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਗੰਭੀਰਪੁਰ ਵਿਖੇ ਮਰਨ ਵਰਤ ਤੇ ਬੈਠਾਂਗੇ। ਤੇ ਸਾਡਾ ਇਹ ਫੈਸਲਾ ਅੱਜ ਅਸੀਂ ਇਹ ਕਰ ਲਿਆ। ਸਾਰੇ ਜ਼ਿਲ੍ਹੇ ਦੇ ਵਾਈਜ਼ ਪ੍ਰਧਾਨਾਂ ਦੇ ਨਾਲ ਅੱਜ ਸ਼ਾਮ ਨੂੰ ਮੀਟਿੰਗ ਕਰਕੇ ਅਸੀਂ ਸਾਰਾ ਆਪਦਾ ਇਹ ਫੈਸਲਾ ਸੁਣਾ ਦਾਂਗੇ। ਤੇ ਅਸੀਂ ਅੱਜ ਇਹ ਬੈਨਰ ਆਪਦਾ ਬਣਵਾ ਲਿਆ ਧਰਨੇ ਦਾ, ਸਾਰਾ ਕੁਝ ਅੱਜ ਅਸੀਂ ਕਲੀਅਰ ਕਰ ਦਾਂਗੇ।
ਕਿਹੜੀਆਂ ਕਿਹੜੀਆਂ ਮੰਗਾਂ ਜੀ ਤੁਹਾਡੀਆਂ?
ਸਰ, ਸਾਡੀਆਂ ਮੰਗਾਂ ਜੀ 10ਵੀਂ ਤੇ 2 ਸਾਲ ਦਾ art and craft diploma, PSTET pass, ਇਸ ਬੇਸ ਤੇ ਹੀ ਭਰਤੀ ਕੀਤੀ ਜਾਵੇ। ਕੋਈ ਵੀ ਅਦਰ ਕੁਆਲੀਫਿਕੇਸ਼ਨ ਨਹੀਂ ਹੋਣੀ ਚਾਹੀਦੀ। ਧੰਨਵਾਦ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਟਾਲੇ ਤੋਂ ਪ੍ਰਧਾਨ ਕੇਵਲ ਸਿੰਘ, ਆਰਟ ਐਂਡ ਕਰਾਫਟ ਸੰਘਰਸ਼ ਕਮੇਟੀ। ਮੇਰਾ ਇਹੋ ਹੀ ਆ ਕਿ 2 year diploma, 10th base, PSTET pass, ਜੋ ਵੀ ਕੁਆਲੀਫਿਕੇਸ਼ਨ ਰੱਖੀ ਗਈ ਆ, ਅਦਰ ਕੁਆਲੀਫਿਕੇਸ਼ਨ ਕੋਈ ਨਹੀਂ ਹੋਣੀ ਚਾਹੀਦੀ ਤੇ ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਧੰਨਵਾਦ।
ਮੈਡਮ, ਤੁਹਾਡਾ ਨਾਮ, ਸ਼ੁਭ ਨਾਮ ਕੀ?
ਮੇਰਾ ਨਾਮ ਕਿਰਨਦੀਪ ਕੌਰ ਹੈ।
ਅੱਜ ਦੀ ਮੀਟਿੰਗ ਹੋਈ ਹੈ, ਕਿਹੜੇ ਸਬੰਧ 'ਚ ਕੀਤੀ ਗਈ ਜੀ?
ਇਹ ਸਰ ਸਾਡੀ ਮਤਲਬ ਆਰਟ ਐਂਡ ਕਰਾਫਟ ਦੀਆਂ ਪੋਸਟਾਂ ਜਿਹੜੀਆਂ ਪਿਛਲੇ 12 ਸਾਲਾਂ ਤੋਂ ਨਹੀਂ ਆਈਆਂ, ਤਾਂ ਵਿੱਚ ਉਹਦੀ ਪੈਂਡਿੰਗ ਪੋਸਟਾਂ ਚੱਲ ਰਹੀਆਂ 250 ਪਿਛਲੇ 2-2.5 ਸਾਲਾਂ ਤੋਂ, ਜਿਹਦੀ ਕਿ ਕੁਆਲੀਫਿਕੇਸ਼ਨ ਹਾਇਰ ਕੁਆਲੀਫਿਕੇਸ਼ਨ ਲਗਾ ਦਿੱਤੀ ਗਈ ਸੀ। ਸਾਡੀ ਸਰਕਾਰ ਤੋਂ ਮੰਗ ਹੈ ਕਿ ਉਹ 250 ਪੋਸਟ ਰੱਦ ਕਰ ਦਿੱਤੀ ਜਾਵੇ ਤੇ ਨਵੀਆਂ ਪੋਸਟਾਂ ਘੱਟੋ ਘੱਟ 5000 ਪੋਸਟ ਦਾ ਇਸ਼ਤਿਹਾਰ ਜਾਰੀ ਕੀਤਾ ਜਾਵੇ ਤੇ ਸਾਡੀਆਂ ਮੰਗਾਂ ਜਲਦ ਤੋਂ ਜਲਦ ਮੰਨੀਆਂ ਜਾਣ।
ਜੇ ਸਰਕਾਰ ਤੁਹਾਡੀ ਮੰਗ ਨਹੀਂ ਮੰਨਦੀ, ਅਗਲੀ ਰਣਨੀਤੀ ਕੀ ਹੋਊਗੀ ਜੀ?
ਸਰ, ਇੱਕ ਹੁਣ ਅਸੀਂ ਜਲੰਧਰ ਪ੍ਰੋਟੈਸਟ ਕੀਤਾ ਸੀ, ਜਿਹਦੇ ਵਿੱਚ ਸਿੱਖਿਆ ਮੰਤਰੀ ਜੀ ਨਾਲ ਸਾਡੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਪੈਨਲ ਮੀਟਿੰਗ ਦਾ ਵਿਸ਼ਵਾਸ ਦਵਾਇਆ ਸੀ ਤੇ ਮੁੱਖ ਮੰਤਰੀ ਸਾਹਿਬ ਦੇ OSD ਨਾਲ ਵੀ ਸਾਡੀ ਗੱਲ ਹੋਈ ਸੀ, ਮੀਟਿੰਗ ਹੋਈ ਸੀ। ਉਹਨਾਂ ਨੇ ਵੀ ਸਾਨੂੰ ਪੈਨਲ ਮੀਟਿੰਗ ਦਾ ਵਿਸ਼ਵਾਸ ਦਵਾਇਆ ਸੀ, ਤੁਹਾਨੂੰ ਦੇਵਾਂਗੇ, ਪਰ ਹਜੇ ਤੱਕ ਸਾਡੇ ਕੋਲ ਕੋਈ ਮੈਸੇਜ ਨਹੀਂ ਆਇਆ ਉਹਦਾ। ਤਾਂ ਹੁਣ ਆਉਣ ਵਾਲਾ ਜਿਹੜਾ ਐਤਵਾਰ ਹੈ 4 ਤਰੀਕ, ਠੀਕ ਹੈ, ਅਸੀਂ ਉਹਦੇ ਗੰਭੀਰਪੁਰ ਵਿਖੇ ਧਰਨਾ ਲਗਾਵਾਂਗੇ, ਜਿਹਦੇ ਵਿੱਚ ਸਾਡੇ ਸਾਥੀ ਮਰਨ ਵਰਤ ਤੇ ਬੈਠਣਗੇ।